ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਵਾਈਟ ਕਲਰ ਦੀ ਸਵੈਟਰ ਸਕੀਵੀ ਬਣਾਈ ਹੋਈ ਹੈ ਤੇ ਇਹਦੇ ਉੱਪਰ ਜਿਹੜਾ ਡਿਜ਼ਾਈਨ ਪਾਇਆ ਹੋਇਆ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਇਸ ਦੀ ਕਾਟ ਆਪਾਂ ਮੋਢਿਆਂ ਦੀ ਕਾਟ ਸਾਢੇ ਗਿਆਰਾਂ ਇੰਚ ਤੇ ਪਾਈ ਹੋਈ ਹੈ ਤੇ ਉੱਪਰ ਬਾਰਾਂ, ਸਾਢੇ ਬਾਰਾਂ ਇੰਚ ਤੇ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਇਸ ਦੇ ਬਾਜੂ ਨਹੀਂ ਲਗਾਏ ਹੋਏ ਤੇ ਇਸ ਦੀਆਂ ਮੋਢੇ ਤੇ ਆਪਾਂ ਤੇ ਗਲੇ ਤੇ ਆਪਾਂ ਸਿਰਫ ਕਰੋਸ਼ੀਆ ਕੀਤਾ ਹੋਇਆ। ਛੇ ਇੰਚ ਆਪਾਂ ਬਾਰਡਰ ਬਣਾਇਆ ਹੋਇਆ ਤੇ ਬਿਆਲੀ ਜੋਟੇ ਬਾਰਡਰ ਦੇ ਪਾਏ ਹੋਏ ਨੇ ਤੇ ਉੱਪਰੋਂ ਆਪਾਂ ਪੰਤਾਲੀ ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਹਾਂਜੀ, ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਤਿੰਨ ਸਲਾਈਆਂ ਦਾ ਹੀ ਇਹ ਡਿਜ਼ਾਈਨ ਹੈ। ਹਾਂਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਸਿੱਧੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਬਾਰਡਰ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਇਸ ਤਰ੍ਹਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਸਿੱਧੀ ਸਿਲਾਈ ਤੋਂ ਆਪਾਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਛੇ ਇੰਚ ਬਾਰਡਰ ਬਣਾਉਣ ਤੋਂ ਬਾਅਦ ਬਾਅਦ ਵਿੱਚ ਆਪਾਂ ਉੱਪਰ ਪੁੱਠੀ ਸਿਲਾਈ ਕੁੰਡੇ ਵਧਾ ਲੈਣੇ ਨੇ। ਬਿਆਲੀ ਜੋਟਿਆਂ ਤੇ ਬਾਰਡਰ ਬਣਾਉਣਾ ਹੈ ਤੇ ਅੱਗੇ ਆਪਾਂ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਪੁੱਠੀ ਸਿਲਾਈ ਤੋਂ ਤਿੰਨ ਕੁੰਡੇ ਹੋਰ ਵਧਾ ਕੇ ਪੰਤਾਲੀ ਜੋਟੇ ਕਰ ਲੈਣੇ ਨੇ। ਬਿਆਲੀ ਜੋਟਿਆਂ ਤੇ ਆਪਾਂ ਬਾਰਡਰ ਬਣਾਇਆ ਹੋਇਆ। ਫਿਰ ਆਪਾਂ ਸਿੱਧੀ ਸਿਲਾਈ ਤੋਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਨਾ। ਤੇ ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਆ ਦੇਖੋ ਜੀ, ਪੁੱਠੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਰੱਖਾਂਗੇ ਤੇ ਆ ਦੇਖੋ ਜੀ, ਕੁੰਡੇ ਦੇ ਪਿਛਲੇ ਪਾਸੇ ਉਹ ਸਿਲਾਈ ਲੰਘਾ ਕੇ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਹੀ ਕੁੰਡੇ ਦੇ ਬੈਕ ਸਾਈਡ ਤੋਂ ਪਿਛਲੇ ਪਾਸਿਓਂ ਸਿਲਾਈ ਲੰਘਾ ਕੇ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਆਪਾਂ ਦੋ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰ ਲਾਂਗੇ। ਆ ਦੇਖੋ ਜੀ, ਇਸੇ ਤਰ੍ਹਾਂ ਹੀ ਫਿਰ ਆਪਾਂ ਦੋ ਕੁੰਡਿਆਂ ਦੇ ਵਿਚਾਲੇ ਦੀ ਸਿਲਾਈ ਲੰਘਾ ਕੇ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਸਾਰੀ ਸਿਲਾਈ ਆਪਾਂ ਇਹ ਇਸੇ ਨੂੰ ਹੀ ਵਾਰ-ਵਾਰ ਰਿਪੀਟ ਕਰਨਾ ਹੈ।
ਬਿਲਕੁਲ ਹੀ ਆਸਾਨ ਜਿਹਾ ਇਹ ਡਿਜ਼ਾਈਨ ਹੈ, ਬਣ ਕੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਇਸੇ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆਪਾਂ ਦੋ ਕੁੰਡਿਆਂ ਤੋਂ ਧਾਗਾ ਪਿੱਛੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਹਾਂ ਦੇਖੋ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ, ਫਿਰ ਉਸੇ ਤਰ੍ਹਾਂ ਹੀ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਹ ਵਾਲੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਉਣੀ ਹੈ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਪਿੱਛੇ ਰੱਖ ਕੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬੁਣ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਇੱਕ ਕੁੰਡਾ ਉਤਾਰ ਕੇ ਧਾਗਾ ਪਿੱਛੇ ਰੱਖਾਂਗੇ। ਆਹ ਦੇਖੋ ਜੀ, ਨੀਚਿਓਂ ਇੱਕ ਕੁੰਡਾ ਆਪਾਂ ਧਾਗਾ ਪਿੱਛੇ ਰੱਖ ਕੇ ਬੁਣਾਂਗੇ, ਇੱਕ ਕੁੰਡਾ ਉੱਪਰ ਵਾਲਾ ਵੀ ਉਸੇ ਤਰ੍ਹਾਂ ਹੀ ਬੁਣਨਾ। ਆਹ ਦੇਖੋ ਜੀ, ਧਾਗਾ ਪਿੱਛੇ ਰੱਖ ਕੇ ਇੱਕ ਕੁੰਡਾ ਇਸ ਤਰ੍ਹਾਂ ਨੀਚਿਓਂ ਬਣਾਵਾਂਗੇ ਤੇ ਇੱਕ ਉੱਪਰ ਸਿਲਾਈ ਵਾਲੇ ਕੁੰਡੇ ਨੂੰ ਇਸੇ ਤਰ੍ਹਾਂ ਹੀ ਧਾਗਾ ਪਿੱਛੇ ਰੱਖ ਕੇ ਬੁਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਲਾਸਟ ਵਾਲਾ ਕੁੰਡਾ। ਆਹ ਦੇਖੋ ਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਬੁਣ ਲਾਂਗੇ। ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਬੁਣ ਲਾਂਗੇ। ਬਿਲਕੁਲ ਹੀ ਆਸਾਨ ਜਿਹਾ ਡਿਜ਼ਾਈਨ ਹੈ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਇਆ ਹੋਇਆ। ਤਿੰਨ ਸਿਲਾਈਆਂ ਦਾ ਹੀ ਇਹ ਡਿਜ਼ਾਈਨ ਹੈ। ਇਹਦੇ ਵਿੱਚ ਕੁਛ ਸਿਲਾਈਆਂ ਆਪਾਂ ਸਾਫ਼ ਚੜਾਈਆਂ ਹੋਈਆਂ ਨੇ ਸਿੱਧੀ ਸਿਲਾਈ ਤੋਂ, ਫਿਰ ਪੁੱਠੀ ਸਿਲਾਈ ਤੋਂ ਵੀ ਸਾਰਾ ਆਪਾਂ ਉਲਟਾ ਉਲਟਾ ਬੁਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਫਿਰ ਆਪਾਂ ਸਾਰੀ ਸਿਲਾਈ ਸਿੱਧਾ ਸਿੱਧਾ ਬੁਣਾਂਗੇ। ਇਹ ਚਾਰ ਸਿਲਾਈਆਂ ਆਪਾਂ ਵਿੱਚ ਸਾਫ਼ ਚੜਾਉਣੀਆਂ ਨੇ। ਉਸ ਤੋਂ ਬਾਅਦ ਫਿਰ ਆਪਾਂ ਇਹ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰਾਂਗੇ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਇਹ ਡਿਜ਼ਾਈਨ ਹੈ। ਵਾਈਟ ਰੰਗ ਦੀ ਸਕੀਵੀ ਤੇ ਬਣਿਆ ਹੋਇਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਪੁੱਠੀ ਸਿਲਾਈ ਤੋਂ ਵੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ।
ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਸਕੀਵੀ ਤੇ ਬਣਿਆ ਹੋਇਆ ਤਾਂ ਬਹੁਤ ਹੀ ਵਧੀਆ ਲੱਗਦਾ। ਬੱਚਿਆਂ ਦੀ ਕੋਟੀ, ਸਵੈਟਰ, ਜੈਕਟ ਤੇ ਵੀ ਇਸ ਨੂੰ ਪਾਇਆ ਜਾ ਸਕਦਾ। ਵਾਈਟ ਰੰਗ ਤੇ ਬਹੁਤ ਹੀ ਸੋਹਣਾ ਉੱਠ ਕੇ ਨਜ਼ਰ ਆ ਰਿਹਾ। ਆਹ ਦੇਖੋ ਜੀ, ਚਾਰ ਸਲਾਈਆਂ ਆਪਾਂ ਸਾਫ਼ ਚੜਾਈਆਂ ਨੇ ਵਿੱਚ ਤੇ ਬਾਅਦ ਵਿੱਚ ਇਸ ਤੋਂ ਅੱਗੇ ਉਸੇ ਨੂੰ ਹੀ ਆਪਾਂ ਰਿਪੀਟ ਕਰਨਾ। ਸਿੱਧੀ ਸਿਲਾਈ ਤੋਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ, ਬਾਅਦ ਵਿੱਚ ਫਿਰ ਪੁੱਠੀ ਸਿਲਾਈ ਤੋਂ ਆਪਾਂ ਫਿਰ ਡਿਜ਼ਾਈਨ ਪਾਉਣਾ। ਆਹ ਦੇਖੋ ਜੀ, ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਉਹ ਬਣ ਕੇ ਤਿਆਰ ਹੋਊਗਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।